ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣਾ Raja Warring, ਧੰਨਵਾਦ। Love you everybody. ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ। ਰਾਹੁਲ ਗਾਂਧੀ ਜੀ, ਮੇਰੇ ਲੀਡਰ ਦਾ ਬਹੁਤ ਧੰਨਵਾਦ, ਜਿਨੇ ਮੈਨੂੰ ਇਸ ਕਾਬਿਲ ਸਮਝਿਆ। ਸੌਰੀ, ਬਹੁਤ ਸਾਰੀਆਂ ਕਾਲਸ ਆ ਰਹੀਆਂ, ਸੋ ਸਾਰੀ ਫੈਮਿਲੀ ਤੁਹਾਡਾ ਧੰਨਵਾਦ ਕਰਨੀ ਚਾਹੁੰਦੀ। ਮਾਈ ਡਾਟਰ ਏਕਮ, ਅਮਨ, ਕਮ ਔਨ ਅਮਨ, ਬੋਲੋ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰਾ ਲੁਧਿਆਣੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਲੁਧਿਆਣਾ।
Love you, Ludhiana, love you. Amaninder Singh, come on.
ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਪਾਪਾ ਨੂੰ ਜਿਤਾਇਆ।
ਓ ਵੈਰੀ ਗੁੱਡ। ਇੱਕ ਵਾਰੀ ਦੇ flying kiss to everybody. Love you, Ludhiana Singh.
Love you, Ludhiana.
ਚਲੋ, thank you everybody, ਬਹੁਤ ਧੰਨਵਾਦ ਔਰ ਬਹੁਤ ਮਿਹਰਬਾਨੀ ਔਰ special thanks to one man, ਸਾਰੇ ਲੀਡਰ ਬੈਂਸ ਬ੍ਰਦਰਸ। ਘਬਰਾਉਣਾ ਨਹੀਂ, ਕੰਮ ਚੱਲਦਾ ਰਹਿੰਦਾ ਹੈ। ਡਾਬਰ ਸਾਹਿਬ, ਪਾਂਡੇ ਸਾਹਿਬ, ਆਸ਼ੂ ਜੀ, ਸੋ ਸਾਰਿਆਂ ਦਾ, ਜਿੰਨੇ ਵੀ ਹੈ, ਚੀਮਾ ਸਾਹਿਬ, ਚੱਠਾ ਸਾਹਿਬ, ਸਾਰੇ ਬਲਾਕ ਪ੍ਰਧਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਾਹਿਬਾਨ। So thank you everybody, thank you so much. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣਾ Raja Warring, ਧੰਨਵਾਦ। Love you everybody. ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ। ਰਾਹੁਲ ਗਾਂਧੀ ਜੀ, ਮੇਰੇ ਲੀਡਰ ਦਾ ਬਹੁਤ ਧੰਨਵਾਦ, ਜਿਨੇ ਮੈਨੂੰ ਇਸ ਕਾਬਿਲ ਸਮਝਿਆ। ਸੌਰੀ, ਬਹੁਤ ਸਾਰੀਆਂ ਕਾਲਸ ਆ ਰਹੀਆਂ, ਸੋ ਸਾਰੀ ਫੈਮਿਲੀ ਤੁਹਾਡਾ ਧੰਨਵਾਦ ਕਰਨੀ ਚਾਹੁੰਦੀ। ਮਾਈ ਡਾਟਰ ਏਕਮ, ਅਮਨ, ਕਮ ਔਨ ਅਮਨ, ਬੋਲੋ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰਾ ਲੁਧਿਆਣੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਲੁਧਿਆਣਾ।
Love you, Ludhiana, love you. Amaninder Singh, come on.
ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਪਾਪਾ ਨੂੰ ਜਿਤਾਇਆ।
ਓ ਵੈਰੀ ਗੁੱਡ। ਇੱਕ ਵਾਰੀ ਦੇ flying kiss to everybody. Love you, Ludhiana Singh.
Love you, Ludhiana.
ਚਲੋ, thank you everybody, ਬਹੁਤ ਧੰਨਵਾਦ ਔਰ ਬਹੁਤ ਮਿਹਰਬਾਨੀ ਔਰ special thanks to one man, ਸਾਰੇ ਲੀਡਰ ਬੈਂਸ ਬ੍ਰਦਰਸ। ਘਬਰਾਉਣਾ ਨਹੀਂ, ਕੰਮ ਚੱਲਦਾ ਰਹਿੰਦਾ ਹੈ। ਡਾਬਰ ਸਾਹਿਬ, ਪਾਂਡੇ ਸਾਹਿਬ, ਆਸ਼ੂ ਜੀ, ਸੋ ਸਾਰਿਆਂ ਦਾ, ਜਿੰਨੇ ਵੀ ਹੈ, ਚੀਮਾ ਸਾਹਿਬ, ਚੱਠਾ ਸਾਹਿਬ, ਸਾਰੇ ਬਲਾਕ ਪ੍ਰਧਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਾਹਿਬਾਨ। So thank you everybody, thank you so much.